ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। Amritsar Police ਨੂੰ ਮਿਲੀ ਵੱਡੀ ਕਾਮਯਾਬੀ, ਬੱਬਰ ਖਾਲਸਾ ਗਰੁੱਪ ਦੇ ਚਾਰ ਮੈਂਬਰ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਆਓ ਜਾਣਦੇ ਹਾਂ ਪੂਰੀ ਖਬਰ।
ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਤੇ ਟੈਰਰ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਤਹਿਤ ਅਸੀਂ ਚਾਰ ਆਪਰੇਟਿਵ ਫੜੇ ਆ ਬੱਬਰ ਖਾਲਸਾ ਇੰਟਰਨੈਸ਼ਨਲ ਨਾਲ ਜਿਹੜੇ ਰਿਲੇਟਡ ਨੇ। ਔਰ ਇਹ ਅਹ, ਚਾਰੋਂ ਜਿਹੜੇ ਮੁਲਜ਼ਮ ਨੇ, ਇਹ ਸਾਡੇ ਤਰਨਤਾਰਨ ਡਿਸਟ੍ਰਿਕਟ ਦੇ ਰਹਿਣ ਵਾਲੇ ਆ ਔਰ ਇਹਨਾਂ ਨੇ ਤਰਨਤਾਰਨ ਏਰੀਏ 'ਚ ਐਕਸਟੋਰਸ਼ਨ ਵਾਸਤੇ ਫਾਇਰਿੰਗ ਕਰਕੇ ਇਨਸੀਡੈਂਟਸ ਵੀ ਇਨਵੋਲਵਡ ਨੇ, ਚਾਹੇ ਉਹ ਅਟੈਂਪਟ ਟੂ ਮਰਡਰ ਵੀ ਹੈ, ਪੁਰਾਣੇ ਮੁਕੱਦਮੇ ਵੀ ਇਹਨਾਂ ਤੇ ਦਰਜ ਹੈ ਕਈ ਦੋਸ਼ੀਆਂ ਤੇ। ਬੇਸਿਕਲੀ ਇਹਨਾਂ ਨੇ ਤਰਨਤਾਰਨ ਏਰੀਏ ਦੇ ਵਿੱਚ ਇੱਕ ਮੈਡੀਕਲ ਪ੍ਰੈਕਟੀਸ਼ਨਰ ਦੇ ਘਰ ਤੇ ਫਾਇਰਿੰਗ ਫੂਰਿੰਗ ਕੀਤੀ ਐਕਸਟੋਰਸ਼ਨ ਦੇ ਮੰਤਵ ਨਾਲ। ਉਸ ਤੋਂ ਬਾਅਦ ਇੱਕ ਐਕਸ ਸਰਵਿਸਮੈਨ ਦੇ ਵੀ ਫਾਇਰਿੰਗ ਕੀਤੀ ਤੇ ਇੱਕ ਐਜੂਕੇਸ਼ਨਲ ਇੰਸਟੀਟਿਊਸ਼ਨ ਦੇ ਉੱਤੇ ਵੀ ਫਾਇਰਿੰਗ ਕੀਤੀ। ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਗ੍ਰੈਫਿਟੀ ਅਪਤਰ ਲਿਖੀ ਗਈ ਸੀ ਕੋਰਟ ਕੰਪਲੈਕਸ ਦੇ ਨੇੜੇ, ਇੱਧਰ ਪਟਵਾਰਖਾਨੇ ਕੋਲ ਤੇ ਜਿਹੜਾ ਰੇਲਵੇ ਸਟੇਸ਼ਨ ਤੇ ਅੰਮ੍ਰਿਤਸਰ, ਉਹ ਵੀ ਦੋਨੋਂ ਕੇਸਿਸ ਸੋਲਵ ਹੋਏ ਨੇ। ਇਹਨਾਂ ਵੱਲੋਂ ਉਹ ਦੋਨੋਂ ਜਿਹੜੇ ਕ੍ਰਾਈਮ ਕੀਤੇ ਗਏ ਸੀ। ਬੇਸਿਕਲੀ ਇਹ ਬੰਦੇ, ਸ਼ਮਸ਼ੇਰ ਸ਼ੇਰਾ ਇੱਕ ਬੀਕੇਆਈ ਆਪਰੇਟਿਵ ਹੈ ਜਿਹੜਾ ਅਰਮੀਨੀਆ ਦੇ ਵਿੱਚ ਹੈਗਾ ਤੇ ਉਹਨੂੰ ਪਿੱਛੇ ਜਿਹੇ ਡਿਟੇਨ ਵੀ ਕੀਤਾ ਉੱਥੋਂ ਦੀ ਪੁਲਿਸ ਨੇ। ਇਸ ਤੋਂ ਇਲਾਵਾ ਪ੍ਰਭ ਦਾਸੂਵਾਲ ਤੇ ਅਫਰੀਦੀ ਤੂਤ, ਜਿਹੜੇ ਦੋਨੋਂ ਤਰਨਤਾਰਨ ਦੇ ਨੋਟੋਰੀਅਸ ਗੈਂਗਸਟਰ ਨੇ, ਉਹਨਾਂ ਦੇ ਇਸ਼ਾਰਿਆਂ ਤੇ ਵੀ ਕੰਮ ਕਰਦੇ ਰਹੇ। ਇਹਨਾਂ ਦੀ ਪਛਾਣ ਗੁਰਵਿੰਦਰ ਏਲੀਅਸ ਹਰਮਨ, ਇਹ ਭਿੱਖੀਵਿੰਡ ਦਾ ਹੈ। ਵਿਸ਼ਾਲ ਜਿਹੜਾ ਹੈਗਾ, ਇਹ ਨਾਨਕਸਰ ਤਰਨਤਾਰਨ ਦੇ ਮੁਹੱਲੇ ਦਾ ਹੈ। ਇੱਕ ਦੂਸਰਾ ਜਿਹੜਾ ਹੈਗਾ ਲੜਕਾ ਭਿੱਖੀਵਿੰਡ ਤਰਨਤਾਰਨ ਦਾ ਹੀ ਹੈ ਉਹ ਵੀ, ਔਰ ਜੋਬਨਦੀਪ, ਇਹ ਭਿੱਖੀਵਿੰਡ ਦੇ ਹੀ ਹੈ। ਜ਼ਿਆਦਾ ਉਸ ਏਰੀਏ ਦੇ ਲੜਕੇ ਨੇ। ਮੇਨ ਜਿਹੜਾ ਕੰਮ ਹੈ, ਗੁਰਵਿੰਦਰ, ਹਰਮਨ ਤੇ ਵਿਸ਼ਾਲ, ਇਹ ਦੋਨੋਂ ਇਨਵੋਲਵ ਸੀਗੇ। ਕੀਦੀ ਜਿਹੜਾ ਵਿਸ਼ਾਲ ਕੀਦੀ ਹੈ, ਦੋ ਵਿਸ਼ਾਲ ਨੇ ਇਹਨਾਂ 'ਚ। ਇਹਨਾਂ ਨੇ ਸਾਰੇ ਮੇਨ ਜਿਹੜੇ ਕੰਮ ਕੀਤੇ ਆ ਤੇ ਲੌਜਿਸਟਿਕ ਸਪੋਰਟ ਜਿਹੜਾ ਦੂਸਰਾ ਵਿਸ਼ਾਲ ਹੈ ਮੁਹੱਲਾ ਨਾਨਕਸਰ ਤਰਨਤਾਰਨ ਵਾਲਾ, ਉਹ ਦਿੰਦਾ ਸੀ ਤੇ ਜੋਬਨਦੀਪ ਸ਼ਰਮਾ ਜਿਹੜਾ ਹੈ,